ਕਿ ਮਹਾਰਾਣੀ ਜਿੰਦਾ ਪੁੱਤ ਨਾਲੋਂ ਵਿਛੜੀ ਤੇ ਮਲਾਪ ਹੁੰਦਾ ਹੈ, ਤੇ ਬੀਬੀਆਂ ਦੇ ਸੁਣਨ ਵਾਲੀ ਗੱਲ ਹੈ, ਮਲਾਪ ਕਲਕੱਤੇ ਵਿੱਚ ਹੋਇਆ। ਚਿਰਾਂ ਦੀ ਵਿਚਾਰੀ ਤੁਰੀ ਫਿਰਦੀ, ਜੇਲ੍ਹਾਂ ਕੱਟਦੀ, ਦੇਸ਼ੋਂ ਪਰਦੇਸ ਰੁਲਦੀ, ਆਖਰ ਆਪਣੇ ਪੁੱਤ ਨੂੰ ਮਿਲਦੀ ਤੇ ਇੱਕ ਦੂਜੇ ਦੇ ਗਲ ਲੱਗ ਕੇ ਮਿਲੇ। ਤੇ ਉਸ ਵੇਲੇ ਮਹਾਰਾਣੀ ਜਿੰਦਾ ਪਿਆਰ ਦੇਣ ਲੱਗੀ ਤੇ ਸਿਰ ਤੇ ਹੱਥ ਗਿਆ। ਖਾਸ ਗੱਲ ਹੈ ਵਿੱਚ, ਆਪਣੇ ਪੁੱਤ ਨੂੰ ਸੀਨੇ ਨਾਲ ਲਾਇਆ, ਬੜੇ ਚਿਰਾਂ ਬਾਅਦ ਮਿਲਿਆ ਤੇ ਸਿਰ ਤੇ ਪਿਆਰ ਦੇਣ ਲੱਗੀ ਤੇ ਉਸ ਵੇਲੇ ਨਾ ਧਾਹ ਨਿਕਲ ਗਈ ਮਹਾਰਾਣੀ ਜਿੰਦਾ ਦੀ। ਜੂੜਾ ਨਹੀਂ ਲੱਭਾ, ਕੇਸਾਂ ਦਾ ਜੂੜਾ ਨਹੀਂ ਲੱਭਾ, ਸਿੱਖੀ ਨਹੀਂ ਲੱਭੀ। ਤੇ ਮਹਾਰਾਣੀ ਜਿੰਦਾ ਨੇ ਧੱਕਾ ਮਾਰ ਦਿੱਤਾ ਆਪਣੇ ਪੁੱਤ ਨੂੰ ਤੇ ਪਿਛਾਂਹ ਸੁੱਟ ਕੇ ਦਲੀਪ ਨੂੰ ਕਹਿਣ ਲੱਗੀ, ਇਹ ਮੇਰਾ ਦਲੀਪ ਨਹੀਂ ਹੈ, ਇਹ ਮੇਰਾ ਪੁੱਤਰ ਨਹੀਂ ਹੈ, ਇਹ ਕੋਈ ਹੋਰ ਹੈ। ਕਿਉਂਕਿ ਉਸ ਵੇਲੇ ਮਹਾਰਾਣੀ ਜਿੰਦਾ ਨੂੰ ਰੋ ਰੋ ਕੇ ਦਿਸਣੋਂ ਹਟ ਗਿਆ ਸੀ, ਨੈਣਾਂ ਦੀ ਜੋਤ ਵੀ ਚਲੀ ਗਈ ਸੀ, ਨਿਦਾਨ ਅੰਨੀ ਹੋ ਗਈ ਸੀ ਵਿਚਾਰੀ। ਦਲੀਪ ਸਿੰਘ ਨੇੜੇ ਆਉਂਦਾ, ਮਾਂ ਦੇ ਪੈਰਾਂ ਨੂੰ ਫੜ ਕੇ ਰੋਂਦਾ, ਕੁਰਲਾਉਂਦਾ, ਮਾਂ ਜੀ ਮੈਂ ਤੇਰਾ ਪੁੱਤ ਹਾਂ, ਮੈਂ ਤੇਰੀ ਛਾਤੀ ਵਿੱਚੋਂ ਸ਼ੀਰ ਚੁੰਘਿਆ, ਮੈਂ ਤੇਰੀਆਂ ਲੋਰੀਆਂ ਲਈਆਂ, ਮੈਂ ਤੇਰੀ ਕੁੱਖੋਂ ਜਨਮ ਲਿਆ, ਤੇ ਮਾਂ ਤੂੰ ਆਪਣੇ ਜੰਮੇ ਹੋਏ ਪੁੱਤਰ ਨੂੰ ਨਹੀਂ ਪਛਾਣਦੀ? ਮਾਂ ਕਹਿੰਦੀ ਨਹੀਂ, ਇਹ ਮੇਰਾ ਦਲੀਪ ਨਹੀਂ ਹੈ, ਮੇਰੇ ਦਲੀਪ ਦੇ ਸਿਰ ਤੇ ਜੂੜਾ ਸੀਗਾ, ਮੈਂ ਦੁੱਧ ਮੱਖਣਾ ਨਾਲ ਕੇਸ ਪਾਲੇ, ਜਦੋਂ ਤੂੰ ਵਿਛੜਿਆ ਸੀ ਉਦੋਂ ਦੇ ਸਿਰ ਤੇ ਜੂੜਾ ਸੀ। ਹੇ ਪ੍ਰਮਾਤਮਾ, ਹੇ ਵਾਹਿਗੁਰੂ, ਤੂੰ ਮੇਰਾ ਰਾਜ ਭਾਗ ਖੋਹਿਆ, ਮੈਨੂੰ ਇੰਨਾ ਦੁੱਖ ਨਹੀਂ ਹੋਇਆ। ਤੂੰ ਮੇਰਾ ਪਤੀ ਖੋਹ ਲਿਆ, ਮੈਨੂੰ ਤਾਂ ਵੀ ਇੰਨਾ ਦੁੱਖ ਨਹੀਂ ਹੋਇਆ। ਮੈਂ ਦੇਸੋਂ ਪਰਦੇਸ ਰੁਲ ਗਈ, ਬੜੇ ਮੈਂ ਦੁੱਖ ਝੱਲੇ, ਮੈਨੂੰ ਤਾਂ ਵੀ ਇੰਨਾ ਦਰਦ ਨਹੀਂ ਹੋਇਆ। ਪਰ ਅੱਜ ਮੇਰੀ ਜੱਦ ਵਿੱਚੋਂ ਸਿੱਖੀ ਵੀ ਖੋਹ ਲਈ, ਅੱਜ ਸਿੱਖੀ ਖੁੱਸਣ ਤੇ ਮੈਨੂੰ ਸਭ ਤੋਂ ਜ਼ਿਆਦਾ ਦਰਦ ਹੋਇਆ ਹੈ। ਤੇ ਦਲੀਪ ਸਿੰਘ ਨੇ ਉੱਠ ਕੇ ਮਾਂ ਦੇ ਚਰਨੀ ਹੱਥ ਲਾ ਕੇ ਉਹਦੀਆਂ ਲੱਤਾਂ ਨੂੰ ਜੱਫਾ ਪਾ ਲਿਆ ਤੇ ਰੋ ਰੋ ਕੇ ਇਹ ਗੱਲ ਕਹੀ ਸੀ, ਮਾਂ ਜੀ ਮੇਰੇ ਕੋਲੋਂ ਗਲਤੀ ਹੋ ਗਈ ਹੈ, ਮੈਂ ਗੋਰਿਆਂ ਦੇ ਬੱਚਿਆਂ ਨਾਲ ਖੇਡਿਆ, ਅੰਗਰੇਜ਼ਾਂ ਦੇ ਬੱਚਿਆਂ ਨਾਲ ਪੜ੍ਹਿਆ, ਉਹਨਾਂ ਵਿੱਚ ਰਿਹਾ ਤੇ ਮੈਂ ਆਪਣਾ ਆਪ ਭੁੱਲ ਗਿਆ, ਮੈਂ ਸਿੱਖੀ ਤੋਂ ਦੂਰ ਚਲਿਆ ਗਿਆ, ਪਰ ਮੇਰੀ ਮਾਂ ਮੈਨੂੰ ਇੱਕ ਵਾਰੀ ਮਾਫ ਕਰ ਦਿਓ। ਮੈਂ ਅੱਜ ਸਹੁੰ ਖਾ ਕੇ ਕਹਿਣਾ ਤੇਰੇ ਚਰਨਾਂ ਦੀ, ਜਿੰਨਾ ਚਿਰ ਜਿਉਂਦਾ ਰਹਾਂਗਾ ਮੁੜ ਕੇ ਕਦੀ ਕੇਸ ਨਹੀਂ ਕਤਲ ਕਰਾਵਾਂਗਾ, ਮੁੜ ਕੇ ਕਦੇ ਮੈਂ ਸਿੱਖੀ ਤੋਂ ਦੂਰ ਨਹੀਂ ਜਾਵਾਂਗਾ। ਇਤਿਹਾਸ ਪੜ੍ਹ ਲਓ, ਮਹਾਰਾਜਾ ਦਲੀਪ ਸਿੰਘ ਨੂੰ ਮਾਂ ਨੇ ਇੱਕ ਠੋਕਰ ਮਾਰੀ, ਉਹਨੂੰ ਮੁੜ ਕੇ ਸਿੱਖੀ ਵਿੱਚ ਮਜਬੂਰ ਕਰ ਦਿੱਤਾ। ਇਹ ਮਾਂ ਦੀ ਸਿੱਖਿਆ, ਇਹ ਮਾਂ ਦੀ ਵੰਗਾਰ। ਪੜ੍ਹਨਾ ਪਵੇਗਾ, ਵਿਚਾਰਨਾ ਪਵੇਗਾ।